ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ। ਤੁਹਾਡੇ ਨਾਲ ਅਸੀਂ ਸੰਖੇਪ ਵਿੱਚ ਇਸ ਪਾਵਨ ਸਥਾਨ ਦਾ ਇਤਿਹਾਸ ਤੁਹਾਡੇ ਨਾਲ ਸਾਂਝ ਪਾਈਏ। ਜਿਸ ਜਗ੍ਹਾ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੇ ਆਪਣੇ ਸਾਥੀਆਂ ਸਮੇਤ ਇਸ ਜਗ੍ਹਾ ਤੇ ਚਰਨ ਪਾਏ। ਜਦੋਂ ਬੰਦਾ ਸਿੰਘ ਬਹਾਦਰ ਜੀ ਨੂੰ ਗੁਰੂ ਸਾਹਿਬਾ ਜੀ ਨੇ, ਦਸ਼ਮੇਸ਼ ਪਿਤਾ ਨੇ ਥਾਪੜਾ ਦੇ ਕੇ ਤੋਰਿਆ ਪੰਜਾਬ ਦੇ ਵੱਲ, ਜਿਨ੍ਹਾਂ ਵਿੱਚ ਭਾਈ ਵਿਨੋਦ ਸਿੰਘ ਜੀ, ਬਾਜ ਸਿੰਘ ਸਰਹੰਦ ਫਤਿਹ ਕਰਨ ਤੋਂ ਬਾਅਦ ਛੋਟੀਆਂ ਛੋਟੀਆਂ ਰਿਆਸਤਾਂ, ਠਸਕਾ, ਘੜਾਮ, ਮੁਸਤਫਾਬਾਦ, ਇਹਨਾਂ ਰਿਆਸਤਾਂ ਨੂੰ ਫਤਿਹ ਕੀਤਾ। ਸਰਹੰਦ ਦਾ ਜਿਹੜਾ ਪ੍ਰਾਂਤ ਸੀਗਾ, ਜਿਹੜਾ ਖੇਤਰਫਲ ਸੀ, ਉਹ ਲੁਧਿਆਣੇ ਤੋਂ ਲੈ ਕੇ ਕਰਨਾਲ ਤੱਕ ਫੈਲਿਆ ਹੋਇਆ। ਇੰਨੀ ਵੱਡੀ ਰਿਆਸਤ ਨੂੰ ਫਤਿਹ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ। ਇਸ ਰਿਆਸਤ ਨੂੰ ਬੰਦਾ ਸਿੰਘ ਬਹਾਦਰ ਜੀ ਨੇ ਜਦੋਂ ਫਤਿਹ ਕੀਤਾ, ਸਰਹੰਦ ਨੂੰ ਫਤਿਹ ਕੀਤਾ, ਤੇ ਫਿਰ ਬਾਅਦ ਵਿੱਚ ਇਹ ਛੋਟੀਆਂ ਰਿਆਸਤਾਂ ਫਤਿਹ ਕਰਨ ਤੋਂ ਬਾਅਦ ਉਹਨਾਂ ਨੇ ਬਟਾਲਾ ਸ਼ਹਿਰ ਤੇ ਫਿਰ ਸਾਡੇ ਲਾਗੇ ਇੱਕ ਛੋਟਾ ਕਸਬਾ ਆ ਕਲਾਨੌਰ। ਕਲਾਨੌਰ ਬੰਦਾ ਸਿੰਘ ਬਹਾਦਰ ਜੀ ਨੇ ਫਤਿਹ ਕਰਨ ਤੋਂ ਬਾਅਦ ਤੇ ਸਭ ਤੋਂ ਮੇਨ ਸੀਗਾ ਦਿੱਲੀ ਤੋਂ ਬਾਅਦ ਜਿਹੜਾ ਨਾਂ ਆਉਂਦਾ ਸੀ ਲਾਹੌਰ। ਲਾਹੌਰ ਨੂੰ ਫਤਿਹ, ਲਾਹੌਰ ਦੀਆਂ ਬਾਹਰਲੀਆਂ ਚੌਂਕੀਆਂ ਜਿਹੜੀਆਂ, ਉਹ ਬੰਦਾ ਸਿੰਘ ਬਹਾਦਰ ਸਿੰਘਾਂ ਦੇ, ਸਿੱਖਾਂ ਦੇ ਕਬਜ਼ੇ ਵਿੱਚ ਆ ਗਈਆਂ। ਤੇ ਜਿਹੜਾ ਲਾਹੌਰ ਦਾ ਗਵਰਨਰ ਸੀ, ਉਹਦਾ ਨਾਮ ਸੀ ਸੈਯਦ ਅਸਲਮ। ਸੈਯਦ ਅਸਲਮ ਨੇ ਬੰਦਾ ਸਿੰਘ ਬਹਾਦਰ ਦੀ ਚੜ੍ਹਾਈ ਤੋਂ ਚੜ੍ਹਤ ਵੱਲ ਪਹਿਰਾ ਲਾਇਆ ਕਿ ਕਿਤੇ ਮੇਰੇ ਤੇ ਹਮਲਾ ਨਾ ਹੋ ਜਾਵੇ, ਮੈਂ ਮਾਰਿਆ ਨਾ ਜਾਵਾਂ। ਤੇ ਨਾਲ ਹੀ ਉਹਨੇ ਲਾਹੌਰ ਦੇ ਅੰਦਰੋਂ ਹੀ ਹਿੰਦੁਸਤਾਨ ਦੇ ਬਾਦਸ਼ਾਹ ਫਰੁਖਸ਼ੀਅਰ ਚਿੱਠੀਆਂ ਪਾਉਣੀਆਂ ਕੀਤੀਆਂ ਕਿ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ, ਠਸਕਾ, ਘੜਾਮ, ਮੁਸਤਫਾਬਾਦ, ਬਟਾਲਾ, ਕਲਾਨੌਰ, ਇਹ ਰਿਆਸਤਾਂ ਜਿੱਤ ਲਈਆਂ, ਫਤਿਹ ਕਰ ਲਈਆਂ, ਆਪਣੇ ਕਬਜ਼ੇ ਵਿੱਚ ਲੈ ਲਈਆਂ ਤੇ ਕਲਾਨੌਰ ਫਤਿਹ ਕਰ ਲਿਆ। ਹੁਣ ਮੇਰੇ ਹੱਥ ਖੜ੍ਹੇ ਨੇ, ਲਾਹੌਰ ਵੀ ਇਹਨੇ ਆਪਣੇ ਕਬਜ਼ੇ ਵਿੱਚ ਲੈ ਲੈਣਾ। ਉਹ ਦਿਨ ਦੂਰ ਨਹੀਂ ਜਿਸ ਦਿਨ ਬੰਦਾ ਸਿੰਘ ਬਹਾਦਰ ਦਿੱਲੀ ਦੇ ਤਖਤ ਤੇ ਉਹਨੂੰ ਆਪਣੇ ਕਬਜ਼ੇ ਵਿੱਚ ਲੈ ਲਵੇਗਾ। ਤੇ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਮੇਰੀ ਮਦਦ ਕਰੋ, ਮੈਨੂੰ ਫੌਜ ਭੇਜੋ ਤੇ ਤਾਂ ਜੋ ਬੰਦਾ ਸਿੰਘ ਬਹਾਦਰ ਦਾ ਮੈਂ ਮੁਕਾਬਲਾ ਕਰ ਸਕਾਂ। ਕਿ ਜਿਵੇਂ ਕਿਸੇ ਨੂੰ ਕੋਈ ਤੂਲ ਦੇਣੀ ਹੋਵੇ, ਚੁੱਕਣਾ ਦੇਣੀ ਹੋਵੇ, ਪਰ ਇੱਕ ਵਿਧ ਬਣਨੀ ਸੀ, ਸਮਾਂ ਐਸਾ ਬਣਨਾ ਸੀਗਾ ਜੀ ਸੰਗਤ ਜੀ। ਤੇ ਜਦੋਂ ਸੈਯਦ ਅਸਲਮ ਨੇ ਚਿੱਠੀਆਂ ਪਾਉਣੀਆਂ ਕੀਤੀਆਂ, ਫਰੁਖਸ਼ੀਅਰ ਨੂੰ ਇਹ ਚਿੱਠੀਆਂ ਪਹੁੰਚੀਆਂ ਤੇ ਹਿੰਦੁਸਤਾਨ ਦੇ ਬਾਦਸ਼ਾਹ ਫਰੁਖਸ਼ੀਅਰ ਨੇ ਫਿਰ ਲਾਹੌਰ ਦੇ ਗਵਰਨਰ ਸੈਯਦ ਅਸਲਮ ਨੂੰ ਲਾਹ ਕੇ ਤੇ ਨਵਾਂ ਗਵਰਨਰ ਥਾਪਿਆ ਅਬਦੁਲ ਸਮਦ ਖਾਨ।
ਅਬਦੁਲ ਸਮਦ ਖਾਨ ਨੂੰ ਭਾਰੀ ਫੌਜ ਦੇ ਕਰਕੇ ਭੇਜਿਆ, ਨਾਲ ਹੀ 22 ਧਾਰ ਦੇ ਰਾਜੇ, ਉਹਨਾਂ ਨੂੰ ਚਿੱਠੀਆਂ ਪਾਈਆਂ ਕਿ ਤੁਹਾਡਾ ਅਸੀਂ ਪਿਛਲਾ ਟੈਕਸ, ਪਿਛਲਾ ਬਕਾਇਆ, ਉਹ ਸਾਰਾ ਅਸੀਂ ਮਾਫ਼ ਕਰ ਦੇਵਾਂਗੇ, ਪਰ ਸ਼ਰਤ ਇਹ ਹੈ ਕਿ ਬੰਦਾ ਸਿੰਘ ਬਹਾਦਰ ਨੂੰ ਜਿੰਦਾ ਜਾਂ ਮੁਰਦਾ ਫੜ ਕੇ ਲਿਆਓ। 22 ਧਾਰ ਦੇ ਰਾਜੇ ਵੀ ਨਾਲ ਰਲ ਗਏ। ਤਕਰੀਬਨ ਤਕਰੀਬਨ 2.5 ਤੋਂ 3 ਲੱਖ ਫੌਜ ਦੀ ਗਿਣਤੀ ਬਣਦੀ ਹੈ। ਬੰਦਾ ਸਿੰਘ ਬਹਾਦਰ ਜੀ ਨੂੰ ਪਤਾ ਲੱਗਾ ਕਿ ਅਬਦੁਲ ਸਮਦ ਖਾਨ ਮੁਗਲ ਸਿਪਾਹੀਆਂ ਦੇ ਨਾਲ ਸਾਡੇ ਪਿੱਛੇ ਆ ਰਿਹਾ। ਉਹਨਾਂ ਨੇ ਕਲਾਨੌਰ ਸ਼ਹਿਰ ਨੂੰ ਛੱਡਣਾ ਵਾਜਬ ਸਮਝਿਆ। ਕਲਾਨੌਰ ਸ਼ਹਿਰ ਉਸ ਸਮੇਂ ਬਹੁਤ ਪ੍ਰਸਿੱਧ ਸੀ ਜੀ, ਕਿਉਂਕਿ ਹਿੰਦੁਸਤਾਨ ਦੇ ਬਾਦਸ਼ਾਹ ਅਕਬਰ ਇਸ ਜਗ੍ਹਾ ਤੇ ਤਖਤ ਤੇ ਬਿਰਾਜਮਾਨ ਹੋਇਆ। ਲਗਭਗ 13-14 ਸਾਲ ਦੀ ਉਮਰ ਦੇ ਵਿੱਚ ਇਸ ਜਗ੍ਹਾ ਤੇ ਉਹ ਤਖਤ ਤੇ ਬਿਰਾਜਮਾਨ ਹੋਇਆ ਤੇ ਉਹਨੇ ਇਸ ਸ਼ਹਿਰ ਵਜ਼ੀਰ ਸਨ, ਉਹ ਸਾਰਿਆਂ ਨੇ ਕਲਾਨੌਰ 'ਚ ਆਪਣੀ ਵਸੋਂ ਕੀਤੀ। ਆਪਣਾ ਅਨੁਭਵ ਹੈ ਕਿ ਬੰਦਾ ਸਿੰਘ ਬਹਾਦਰ ਜੀ ਇਸ ਜਗ੍ਹਾ ਤੇ ਆ ਕੇ ਜੇ ਜੰਗ ਲੜ ਸਕਦੇ ਨੇ, ਮੁਗਲ ਦੇ ਨਾਲ ਟਾਕਰਾ ਲੈ ਸਕਦੇ ਨੇ, ਤੇ ਉਸ ਜਗ੍ਹਾ ਤੇ ਕਲਾਨੌਰ ਉਹਨਾਂ ਨੂੰ ਛੱਡਣ ਦੀ ਲੋੜ ਨਹੀਂ ਸੀ। ਪਰ ਆਪਣਾ ਅਨੁਭਵ ਹੈ ਕਿ ਉਹਨਾਂ ਨੇ ਛੱਡਣਾ ਇਸ ਕਰਕੇ ਵਾਜਬ ਸਮਝਿਆ ਹੋਵੇਗਾ ਕਿਉਂਕਿ ਮੁਗਲਾਂ ਨੇ, ਹਕੂਮਤ ਨੇ ਉੱਥੇ ਬੇਦੋਸ਼ੀਆਂ ਨੂੰ ਮਾਰ ਦੇਣਾ, ਉਸ ਸ਼ਹਿਰ ਨੂੰ ਵੀ ਤਹਿਸ ਨਹਿਸ ਕਰ ਦੇਣਾ। ਉਸ ਸ਼ਹਿਰ ਦਾ ਅੱਜ ਨਕਸ਼ਾ ਨਹੀਂ ਸੀ ਹੋਣਾ। ਉਸ ਸ਼ਹਿਰ ਵਿੱਚ ਬੇਦੋਸ਼ੇ ਨਿਤਾਣੇ ਬੱਚੇ, ਮਾਤਾਵਾਂ, ਬਜ਼ੁਰਗ ਸਾਰਿਆਂ ਦਾ ਉਹਨਾਂ ਨੇ ਕਤਲੇਆਮ ਕਰਨਾ ਸੀ। ਬੰਦਾ ਸਿੰਘ ਬਹਾਦਰ ਜੀ ਨੇ ਉਸ ਸ਼ਹਿਰ ਨੂੰ ਛੱਡ ਕੇ ਬਟਾਲੇ ਥਾਣੀ ਹੁੰਦੇ ਹੋਏ ਇਸ ਪਾਵਨ ਜਗ੍ਹਾ ਤੇ ਪਹੁੰਚੇ ਨੇ। ਇਸ ਜਗ੍ਹਾ ਤੇ ਹਵੇਲੀ ਸੀ ਉਸ ਸਮੇਂ। ਇਹ ਹਵੇਲੀ ਦਾ ਮਾਲਕ ਸੀ ਦੁਨੀ ਚੰਦ। ਉਦੋਂ ਇਸ ਇਲਾਕੇ ਦਾ ਇਹ ਚੌਧਰੀ ਸੀਗਾ। ਦੁਨੀ ਚੰਦ ਉਹ ਨਹੀਂ ਜਿਹੜਾ ਪਾਸਾ ਵੇਲੇ ਹੋਇਆ, ਇਹ ਬਾਦਸ਼ਾਹ, ਇਹ ਹੋਰ ਦੁਨੀ ਚੰਦ ਹੈ, ਕਿਉਂਕਿ ਨਾਮ ਹੋਰ ਕਈਆਂ ਦੇ ਰਲਦੇ ਹੁੰਦੇ ਨੇ। ਦੁਨੀ ਚੰਦ ਇਲਾਕੇ ਦਾ ਚੌਧਰੀ ਸੀ ਤੇ ਉਹਦੀ ਹਵੇਲੀ ਸੀ ਬਹੁਤ ਵੱਡੀ, ਤੇ ਚੌਧਰੀ ਹੁੰਦਿਆਂ ਨਾਲ ਉਹਨੇ 50-60 ਆਪਣੇ ਗੁੰਡੇ ਰੱਖੇ ਕੋਲ ਤੇ ਸਰਕਾਰ ਦਾ ਟੋਟ ਸੀ। ਲਾਗੇ ਲਾਗੇ ਪਿੰਡਾਂ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਹੋਆ ਕਿਹਦੀ ਸੰਗਤ ਸੀ, ਉਹਨਾਂ ਸਾਰਿਆਂ ਨੇ ਬੰਦਾ ਸਿੰਘ ਬਹਾਦਰ ਜੀ ਨੂੰ ਪਹਿਲਾਂ ਹੀ ਕਿ ਜਿੱਥੇ ਤੁਸੀਂ ਇੰਨਿਆਂ ਨੂੰ ਸੋਧਾ ਲਾਇਆ, ਉਸਮਾਨ ਖਾਨ, ਸਾਸਲ ਬੇਗ, ਵਾਸਲ ਬੇਗ, ਵਜ਼ੀਰ ਖਾਨ, ਇੰਨਿਆਂ ਜਿਨ੍ਹਾਂ ਨੇ ਉਸਮਾਨ ਖਾਨ, ਉਹ ਜਿਹੜਾ ਸਾਸਲ ਬੇਗ, ਵਾਸਲ ਬੇਗ, ਜਿਹੜਾ ਬੜਾ ਵੱਡਾ ਇੱਕ ਜੇ ਸੋਚੀਏ ਨਾ, ਜਦੋਂ ਮਨ ਵਿੱਚ ਉਹ ਵਿਚਾਰ ਕਰੀਏ, ਭਾਵਨਾਵਾਂ ਬਣਾਈਏ ਕਿ ਉਹਨਾਂ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕੀਤਾ, ਜਿਨ੍ਹਾਂ ਨੇ ਪੀਰ ਬੁੱਧੂ ਸ਼ਾਹ ਨੂੰ ਸ਼ਹੀਦ ਕੀਤਾ, ਉਹਦੇ 700 ਚੇਲੇ, ਉਹਨਾਂ ਦੇ ਭਰਾਵਾਂ ਨੂੰ ਸ਼ਹੀਦ ਕੀਤਾ, ਉਹਨਾਂ ਦਾ ਸਿਰ ਕਲਮ ਕੀਤਾ, ਉਹਨਾਂ ਨੂੰ ਮਾਰਿਆ, ਇਹ ਬਦਲਾ ਲਿਆ। ਕਿਹਨੇ ਲਿਆ? ਬੰਦਾ ਸਿੰਘ ਬਹਾਦਰ ਜੀ ਨੇ, ਗੁਰੂ ਦੇ ਥਾਪੜੇ ਦੇ ਨਾਲ, ਦਸਵੇਂ ਪਾਤਸ਼ਾਹ ਦੇ ਥਾਪੜੇ ਦੇ ਨਾਲ। ਜਦੋਂ ਇਹ ਭਾਵਨਾਵਾਂ ਇਹ ਸੋਚਦੇ ਹਾਂ, ਇਹ ਇਤਿਹਾਸ ਆਪਣੇ ਸਾਹਮਣੇ ਲਿਆਉਂਦੇ ਹਾਂ ਤੇ ਸੁਭਾਵਿਕ ਹੀ ਸਿਰ ਝੁਕਦਾ ਐਸੇ ਸੂਰਮੇ ਦੇ ਅੱਗੇ।
ਫੇਰ ਜਦੋਂ ਬੰਦਾ ਸਿੰਘ ਬਹਾਦਰ ਜੀ ਜਰਨੈਲ ਸਨ, ਬਾਦਸ਼ਾਹ ਸਨ, ਪਤਾ ਸੀਗਾ ਕਿ ਇਸ ਜਗ੍ਹਾ ਤੇ ਇਹ ਬਹੁਤ ਵੱਡਾ ਇੱਕ ਠਹਿਰਾਓ ਸਾਡੇ ਵਾਸਤੇ ਵਧੀਆ ਥਾਂ ਆ। ਦੁਨੀ ਚੰਦ ਨੇ ਹਵੇਲੀ ਦੇ ਚਾਰੇ ਪਾਸੇ, ਦੱਸਦੇ ਨੇ ਕਿ ਦਲਦਲੀ ਇਲਾਕਾ ਬਣਾਇਆ ਸੀ, ਜਿਵੇਂ ਦਲਦਲ ਵਾਲਾ, ਕਿ ਜੇ ਮੇਰੇ ਤੇ ਕੋਈ ਚੜ੍ਹਾਈ ਕਰੇ, ਉਹਨੂੰ ਆਸਾਨ ਨਾ ਹੋਵੇ ਚੜ੍ਹਾਈ ਕਰਨੀ, ਉਹਦੇ ਬਾਅਦ ਬਹੁਤ ਮੁਸ਼ੱਕਤ ਹੋਵੇ। ਦੁਨੀ ਚੰਦ ਨਾਲ ਜੰਗ ਹੋਈ, ਉਹ ਮਾਰਿਆ ਗਿਆ, ਉਹਦੇ ਗੁੰਡੇ ਮਾਰੇ ਗਏ। ਬੰਦਾ ਸਿੰਘ ਬਹਾਦਰ ਆਪਣੇ ਸਾਥੀਆਂ ਸਮੇਤ, ਜਿਨ੍ਹਾਂ ਵਿੱਚ ਉਹਨਾਂ ਦਾ ਸੁਪੁੱਤਰ, ਘਰਵਾਲੀ, ਹੋਰ ਬਜ਼ੁਰਗ ਮਾਤਾਵਾਂ, ਜਿਨ੍ਹਾਂ ਦੀ ਗਿਣਤੀ 2,500 ਤੋਂ 3000 ਬਣਦੀ ਹੈ, ਉਹ ਸਾਰੇ ਅਪ੍ਰੈਲ ਦੇ ਮਹੀਨੇ 1715 ਦੇ ਵਿੱਚ ਇਸ ਪਾਵਨ ਸਥਾਨ ਤੇ ਪਹੁੰਚੇ ਨੇ। ਤੇ ਪਿੱਛੇ ਪਿੱਛੇ ਮੁਗਲ ਸਿਪਾਹੀ ਅਬਦੁਲ ਸਮੁੰਦ ਖਾਨ ਆਪਣੀ ਹਕੂਮਤ, ਆਪਣੀ ਫੌਜ ਲੈ ਕਰਕੇ ਪਹੁੰਚ ਰਿਹਾ। ਅਪ੍ਰੈਲ ਦੇ ਮਹੀਨੇ ਉਹ ਮਗਰ ਪਹੁੰਚਿਆ। ਜੋ ਰਸਦ ਬਸਤਾਂ ਜੋ ਕੋਲ ਪਹਿਲਾਂ ਸਨ ਜਾਂ ਲਿਆਂਦੀਆਂ ਸਨ, ਉਹੀ ਕੋਲ ਹੋ, ਬਾਅਦ ਵਿੱਚ ਦੁਬਾਰਾ ਰਸਦ ਬਸਤ ਕੋਈ ਨਾ ਆ ਸਕਦੀ ਸੀ, ਨਾ ਕੋਈ ਬਾਹਰ ਜਾ ਸਕਦਾ ਸੀਗਾ। ਅਪ੍ਰੈਲ ਤੋਂ ਲੈ ਕੇ ਦਸੰਬਰ ਦੇ ਮਹੀਨੇ ਤੱਕ 8 ਮਹੀਨੇ ਘੇਰਾਬੰਦੀ ਰਹੀ, ਤੋਰ ਦੇਣਾ। ਉਹ ਜਿਹੜੇ ਜੰਗ ਵੱਲ ਸਿੰਘ ਸਾਡੇ ਜਾਂਦੇ ਸਨ, ਕਈ ਤਾਂ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋ ਜਾਂਦੇ ਤੇ ਕਈ ਜੰਗ 'ਚ ਲੜ ਕੇ ਵਾਪਸ ਆ ਜਾਂਦੇ, ਫੱਟੜ ਹੋਏ, ਜ਼ਖਮੀ ਹੋਏ। ਤੇ ਇਤਿਹਾਸ ਗਵਾਹ, ਇਤਿਹਾਸ ਦੱਸਦਾ ਕਿ ਉਹਨਾਂ ਵਿੱਚੋਂ ਕੋਈ ਬਚ ਜਾਂਦਾ, ਕੋਈ ਜ਼ਖਮਾਂ ਦੀ ਤਾਬ ਨਾ ਸਹਾਰਦਾ ਹੋਇਆ ਸ਼ਹੀਦ ਹੋ ਜਾਂਦਾ। ਜਦੋਂ ਅਖੀਰ ਗ੍ਰਿਫਤਾਰੀ ਹੋਈ ਹੈ ਨਾ, ਤੇ ਕੁਝ ਕੁ ਸਿੰਘਾਂ ਦੀ ਗ੍ਰਿਫਤਾਰੀ ਹੋਈ, ਜਿਵੇਂ 700, 750 ਸਿੰਘ ਗ੍ਰਿਫਤਾਰ ਹੋਏ। ਤੇ ਬਾਕੀ ਜਿਹੜੇ ਹੁਣ ਤੁਸੀਂ ਗਿਣਤੀ ਵੇਖੋ, 3000 ਦੇ ਕਰੀਬ, ਕੋਈ ਦੱਸਦਾ ਕਿ 2,500 ਤੋਂ 3000 ਦੇ ਵਿੱਚ, 2.5 ਤੋਂ ਘੱਟ ਨਹੀਂ ਸੀ। ਹੁਣ ਜਿਹੜੇ ਉਹ ਬਾਕੀ ਸਿੰਘ, ਜਿਹੜੀ ਬਾਕੀ ਗਿਣਤੀ ਹੈ, ਉਹ ਸਾਰਿਆਂ ਦੀ ਸ਼ਹਾਦਤ ਇਸ ਸਥਾਨ ਤੇ ਹੋਈ। ਤੇ ਇਹ ਨਹੀਂ ਕਿ ਇੱਕ ਦਿਨ ਹੋਈ ਹੈ, ਅੱਜ ਨਹੀਂ, ਕੱਲ੍ਹ ਨਹੀਂ, 8 ਮਹੀਨਿਆਂ ਦੇ ਵਿੱਚ ਰੋਜ਼ ਪੰਜ ਸਿੰਘ, 10 ਸਿੰਘ, ਪੰਜ ਸਿੰਘ, ਚਾਰ ਸਿੰਘ, ਤਿੰਨ ਸਿੰਘ ਸ਼ਹੀਦ ਹੁੰਦੇ। ਤੇ ਐਸਾ ਸਮਾਂ ਸੀ ਕਿ ਜਿਹੜੇ ਸਿੰਘ ਸ਼ਹੀਦ ਹੋ ਜਾਂਦੇ, ਉਹਨਾਂ ਵਿੱਚੋਂ ਕੁਝ ਕੁ ਸਿੰਘਾਂ ਦਾ ਸੰਸਕਾਰ ਹੋ ਸਕਿਆ, ਬਾਕੀਆਂ ਦਾ ਸੰਸਕਾਰ ਨਹੀਂ ਹੋਇਆ, ਕਿਉਂਕਿ ਬਾਲਣ ਦੀ ਕਮੀ, ਲੱਕੜਾਂ ਦੀ ਕਮੀ। ਤੇ ਫਿਰ ਉਹ ਦੱਸਦੇ ਨੇ ਕਿ ਉਹ ਜਿਹੜੇ ਸਿੰਘ ਸ਼ਹੀਦ ਹੋ ਚੁੱਕੇ, ਤੁਹਾਨੂੰ ਪਤਾ ਕਿ ਲਾਸ਼ ਮਾਟੀ ਕਾ ਪੁਤਲਾ, ਇਹ ਪੁਤਲਾ ਆ ਮਾਟੀ ਦਾ ਇੱਕ। ਤੇ ਇਹ ਐਸੀ ਭਿਆਨਕ ਬਦਬੂ ਦੇ ਵਿੱਚ, ਕੀੜਿਆਂ ਦੇ ਵਿੱਚ ਵੀ ਉਹਨਾਂ ਨੇ ਸਿਦਕ ਨਾ ਹਾਰਦੇ ਹੋਏ 8 ਮਹੀਨੇ ਗੁਜ਼ਾਰਿਆ ਆਪਣੇ ਸਿੱਖਾਂ, ਜਿਹੜੇ ਸਿੱਖ ਭਰਾ, ਉਹਨਾਂ ਦੀਆਂ ਲਾਸ਼ਾਂ ਦੇ ਕੋਲ। 8 ਮਹੀਨੇ ਰਸਦਾਂ ਬਸਤਾਂ ਖਤਮ ਹੋ ਗਈਆਂ। ਐਸਾ ਸਮਾਂ ਆਇਆ, ਪੌਦਿਆਂ ਦੀ ਜੜ੍ਹਾਂ ਉਬਾਲ ਕੇ ਖਾਧੀਆਂ, ਪੱਤਿਆਂ ਨੂੰ ਉਬਾਲ ਕੇ ਖਾਧਾ, ਮਰੇ ਹੋਏ ਘੋੜਿਆਂ ਦੇ ਮਾਸ ਨੂੰ ਉਬਾਲ ਕੇ ਖਾਧਾ ਗਿਆ ਕਿ ਸਾਡੇ ਸਰੀਰ ਵਿੱਚ ਜਾਨ ਰਵੇ ਤੇ ਅਸੀਂ ਇਹਨਾਂ ਦਾ ਮੁਕਾਬਲਾ ਕਰ ਸਕੀਏ। ਅਬਦੁਲ ਸਮਦ ਖਾਨ ਨੂੰ ਜਦੋਂ ਆਪਣੀ ਹਾਰ ਦਿਖਦੀ ਦਿਖੀ ਕਿ 8 ਮਹੀਨੇ ਹੋ ਗਏ, ਮੈਂ ਇੰਨੀ ਭਾਰੀ ਤੇ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਪਾ ਰਿਹਾ, ਇਹਨਾਂ ਤੇ ਮੈਂ ਹਾਵੀ ਨਹੀਂ ਹੋ ਪਾ ਰਿਹਾ, ਉਹਨੇ ਆਪਣੀ ਸ਼ਰਮਿੰਦਗੀ, ਆਪਣੀ ਹਾਰ ਨੂੰ ਮੰਨਦਿਆਂ ਹੋਇਆਂ ਇਹ ਸਾਰਿਆਂ ਨੇ ਸਲਾਹ کیتی ਤੇ ਫਿਰ ਚਿੱਠੀਆਂ ਪਾਉਣੀਆਂ ਕੀਤੀਆਂ ਬੰਦਾ ਸਿੰਘ ਬਹਾਦਰ ਨੂੰ, ਤੁਸੀਂ ਜਰਨੈਲ ਜੇ, ਤੁਸੀਂ ਬਹੁਤ ਵੱਡੇ ਜਰਨੈਲ ਜੇ, ਭਲਵਾਨ ਜੇ, ਤੁਸੀਂ ਬਹੁਤ ਜਿਵੇਂ ਕਿਸੇ ਨੂੰ ਕੋਈ ਸਿਫਤਾਂ ਕਰਨੀਆਂ ਹੋਣ, ਅਸੀਂ ਤੁਹਾਡੀਆਂ ਸਾਰੀਆਂ ਗੱਲਾਂ ਮੰਨਾਂਗੇ, ਪਰ ਸ਼ਰਤ ਹੈ ਕਿ ਤੁਸੀਂ ਬਾਇੱਜ਼ਤ ਇਸ ਗੜ੍ਹੀ ਨੂੰ ਛੱਡ ਦੇਵੋ। ਤੇ ਜਿਹੜੇ ਬਾਈ ਧਾਤ ਰਾਜੇ ਸਨ, ਉਹਨਾਂ ਵੀ ਕਿਹਾ, ਅਸੀਂ ਕਸਮਾਂ ਖਾਂਦੇ ਹਾਂ ਗਾਵਾਂ ਦੀਆਂ। ਉਹਨਾਂ ਨੇ ਕਿਹਾ, ਅਸੀਂ ਕੁਰਾਨ ਦੀ ਕਸਮ ਖਾਂਦੇ ਹਾਂ, ਤੁਸੀਂ ਇਸ ਹਵੇਲੀ ਨੂੰ ਛੱਡ ਦੇਵੋ। ਤੇ ਸਾਥੀ ਸਿੰਘ, ਸਾਡੇ ਸਿੰਘ ਜਿਹੜੇ ਕਹਿਣ ਲੱਗੇ ਬੰਦਾ ਸਿੰਘ ਬਹਾਦਰ ਜੀ ਨੂੰ ਕਿ ਸਾਨੂੰ ਚਾਹੀਦਾ ਕਿ ਸਾਨੂੰ ਤੇ ਪਤਾ ਹੈ ਕਿ ਇਹਨਾਂ ਨੇ ਆਪਣੀ ਸਹੁੰਆਂ ਤੋਂ ਮੁੱਕਰ ਜਾਣਾ, ਅਸੀਂ ਜੰਗ ਵਿੱਚ ਮੈਦਾਨ ਦੇ ਵਿੱਚ ਜਾ ਕਰਕੇ ਸ਼ਹੀਦ ਹੋਈਏ। ਅਖੀਰ ਦਸੰਬਰ ਦੇ ਮਹੀਨੇ ਕਹਿੰਦੇ ਨੇ ਜਦੋਂ ਗੜ੍ਹੀ ਦਾ ਦਰਵਾਜ਼ਾ ਖੋਲ੍ਹਿਆ, ਉਹ ਸਾਰੀ ਗ੍ਰਿਫਤਾਰੀ ਹੋਈ। ਤੇ ਇੱਥੋਂ ਤੱਕ ਕਹਿੰਦੇ ਨੇ ਕਿ ਜਿਹੜੇ ਸ਼ਹੀਦ ਹੋ, ਜਦੋਂ ਗ੍ਰਿਫਤਾਰ ਹੋ ਗਏ, ਬੰਦਾ ਸਿੰਘ ਬਹਾਦਰ ਬੇੜੀਆਂ 'ਚ ਬੰਨ੍ਹ ਲਿਆ, ਜਕੜ ਲਿਆ ਗਿਆ, ਭਾਈ ਬਾਜ ਸਿੰਘ, ਰਾਮ ਸਿੰਘ, ਉਹ ਸਾਰਿਆਂ ਨੂੰ ਕਹਿੰਦੇ ਜਿਹੜੇ ਸਿੰਘ ਸ਼ਹੀਦ ਹੋ ਚੁੱਕੇ ਸਨ ਨਾ, ਉਹਨਾਂ ਸਾਰਿਆਂ ਦੇ ਛੋਟੇ ਛੋਟੇ ਟੋਟੇ ਕਰਕੇ, ਟੁਕੜੇ ਕਰਕੇ ਤੇ ਗੱਡਿਆਂ ਤੇ ਲੱਦਿਆ ਗਿਆ। ਗੱਡਿਆਂ ਤੇ ਲੱਦਿਆ ਗਿਆ ਤੇ ਰਾਹ ਦੇ ਵਿੱਚ ਪਹਿਲਾਂ ਉਹ ਅਬਦੁਲ ਸਮੁੰਦ ਖਾਨ ਨੇ ਚਿੱਠੀਆਂ ਪਾਉਣੀਆਂ ਕੀਤੀਆਂ ਲਾਗੇ ਲਾਗੇ ਸਾਰਿਆਂ ਪਿੰਡ, ਕਿਉਂਕਿ ਪਹਿਲਾਂ ਕਾਫਲਾ ਜਾਣਾ ਸੀਗਾ ਲਾਹੌਰ ਤੇ ਲਾਹੌਰ ਤੋਂ ਦਿੱਲੀ। ਤੇ ਜਿਹੜੇ ਲਾਹੌਰ ਦੇ ਰਾਹ ਵਿੱਚ ਸਨ, ਪਿੰਡ ਸਨ, ਸਾਰਿਆਂ ਨੂੰ ਚਿੱਠੀਆਂ ਪਾਈਆਂ ਕਿ ਇਸ ਦਿਨ ਨੂੰ ਇੱਥੋਂ ਇੱਕ ਜਲੂਸ ਲੰਘਣਾ ਸਿੰਘਾਂ ਦਾ ਤੇ ਸਾਰੇ ਵੇਖਣ ਵਾਸਤੇ ਆਉਣ, ਜਿਹੜਾ ਨਾ ਵੇਖਣ ਆਇਆ ਉਹਦਾ ਵੀ ਹਸ਼ਰ ਇਸ ਤਰ੍ਹਾਂ ਹੋਵੇਗਾ। ਉਹ ਦਿਖਾਉਣ ਵਾਸਤੇ, ਡਰਾਉਣ ਵਾਸਤੇ, ਧਮਕਾਉਣ ਵਾਸਤੇ ਕਿ ਜਿਹੜਾ ਹਕੂਮਤ ਨਾਲ ਮੱਥਾ ਲਾਉਂਦਾ, ਜਿਹੜਾ ਸਿੱਖਾਂ ਦੀ ਹਮਾਇਤ ਕਰੇਗਾ, ਉਹਦਾ ਵੀ ਅਸੀਂ ਇਹ ਹਸ਼ਰ ਕਰਾਂਗੇ। ਤੇ ਜਲੂਸ ਨਿਕਾਲ ਕੇ ਇੱਥੋਂ ਜਲੂਸ ਦੀ ਤਰ੍ਹਾਂ ਲੈ ਕਰ ਗਏ, ਗੱਡਿਆਂ ਤੇ ਉਹਨਾਂ ਨੂੰ ਲੱਦਿਆ ਗਿਆ। ਛੋਟੇ ਉਹਨਾਂ ਦੇ ਸੀਸ ਸਨ, ਉਹਨਾਂ ਦਾ ਸਿਰ ਕਲਮ ਕਰਕੇ ਉਹਨਾਂ ਨੂੰ ਨੇਜਿਆਂ ਤੇ ਟੰਗਿਆ ਗਿਆ। ਗਿਣਤੀ ਦੇ ਘੱਟ ਹੋ ਕਰਕੇ ਨਾ ਅਬਦੁਲ ਸਮੁੰਦ ਖਾਨ ਕਿ ਸੋਚਦਾ ਹੈ ਕਿ ਗਿਣਤੀ ਬਹੁਤ ਘੱਟ ਹੈ, ਕਿ ਮੈਂ ਫਰੁੱਖਸੀਅਰ ਕੀ ਕਹੇਗਾ ਵੀ ਤੂੰ ਇੰਨੇ ਕੁ ਸਿੰਘਾਂ ਮਾਰੇ, ਇੰਨਾ ਸਮਾਂ ਲਾਇਆ। ਕਹਿੰਦੇ ਨੇ ਕਿ ਛੋਟਿਆਂ ਛੋਟਿਆਂ ਬੱਚਿਆਂ ਨੂੰ, ਜਿਨ੍ਹਾਂ ਦੇ ਦਾੜ੍ਹੀਆਂ ਨਹੀਂ ਆਈਆਂ, ਜੇ ਛੋਟੇ ਛੋਟੀਆਂ ਬੱਚੀਆਂ, ਲੜਕੀਆਂ ਜਿਹੜੀਆਂ, ਉਹਨਾਂ ਦਾ ਸਿਰ ਕਲਮ ਕਰਕੇ, ਸਿਰ ਤੇ ਜੂੜੇ ਕਰਕੇ ਤੇ ਨੇਜਿਆਂ ਟੰਗ ਕੇ ਜਲੂਸ ਦੀ ਤਰ੍ਹਾਂ ਨਿਕਾਲਿਆ ਗਿਆ ਵੀ ਅਸੀਂ ਇੰਨੇ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਬਾਗੀ ਹੋਏ ਸਨ। ਲਾਹੌਰ ਤੋਂ ਦਿੱਲੀ ਲਿਜਾਇਆ ਗਿਆ। ਦਿੱਲੀ ਲਿਜਾ ਕਰਕੇ ਜਿਨ੍ਹਾਂ ਦੀ ਗਿਣਤੀ ਬਣਦੀ ਹੈ ਤਕਰੀਬਨ 800 ਦੇ ਕਰੀਬ। ਦਿੱਲੀ ਲਿਜਾ ਕਰਕੇ ਬੰਦਾ ਸਿੰਘ ਬਹਾਦਰ ਜੀ ਦੇ ਸਾਹਮਣੇ ਰੋਜ਼ਾਨਾ 100 ਸਿੰਘਾਂ ਨੂੰ ਇਸ ਤਰ੍ਹਾਂ ਵਾਕਿਆ ਹੋਇਆ। 7 ਦਿਨ ਤੋਂ ਬਾਅਦ 3 ਮਹੀਨੇ ਚੁੱਪ ਵਰਤੀ ਰਹੀ। ਗੁਲਾਮ ਹੁਸੈਨ ਮੁਸਲਮਾਨ ਲਿਖਾਰੀ ਹੋਇਆ ਉਸ ਸਮੇਂ ਦਾ ਪ੍ਰਸਿੱਧ, ਉਹ ਹਾਜ਼ਰ ਵੀ ਸੀ ਇੱਥੇ ਉਸ ਸਮੇਂ ਦੇ ਵਿੱਚ। ਉਹ ਲਿਖਦਾ ਹੈ ਕਿ 3 ਮਹੀਨਿਆਂ ਤੋਂ ਬਾਅਦ ਜਦੋਂ ਬੰਦਾ ਸਿੰਘ ਬਹਾਦਰ ਜਿਸ ਦਿਨ ਸ਼ਹਾਦਤ ਦੇਣੀ ਆ, ਸ਼ਹੀਦ ਕਰਨਾ ਹੈ, ਕਹਿੰਦੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਉਸ ਕੋਤਵਾਲੀ ਚਬੂਤਰੇ ਸਾਹਮਣੇ ਲਿਆਂਦਾ ਗਿਆ ਨਾ, ਉਹ 3 ਮਹੀਨੇ ਦੇ ਵਿੱਚ ਬੰਦਾ ਸਿੰਘ ਬਹਾਦਰ ਦੇ ਉੱਪਰ ਇੰਨਾ ਕੁ ਤਸ਼ੱਦਦ ਕੀਤਾ ਗਿਆ ਕਿ ਜਦੋਂ ਉਹ ਆ ਰਹੇ ਸਨ, ਲੈ ਕੇ ਆ ਰਹੇ, ਉਹਨਾਂ ਨੂੰ ਚਾਰ ਪੰਜ ਸਿਪਾਹੀਆਂ ਨੇ ਪਕੜਿਆ ਹੋਇਆ, ਕਿਉਂਕਿ ਉਹ ਚੱਲ ਨਹੀਂ ਪਾ ਰਹੇ। ਉਹਨਾਂ ਦੇ ਦੋਨੇ ਪੈਰ ਤੋੜ ਦਿੱਤੇ ਗਏ, ਦੋਨੇ ਹੱਥ ਤੋੜ ਦਿੱਤੇ ਗਏ, ਇੱਥੋਂ ਤੱਕ ਉਹਨਾਂ ਦੀ ਰੀੜ੍ਹ ਦੀ ਹੱਡੀ ਵੀ ਤੋੜ ਦਿੱਤੀ ਗਈ। ਇੰਨਾ ਕੁ ਤਸ਼ੱਦਦ 3 ਮਹੀਨੇ ਬੰਦਾ ਸਿੰਘ ਬਹਾਦਰ ਦੇ ਉੱਪਰ ਕੀਤਾ ਗਿਆ। ਜਦੋਂ ਲਿਆਂਦਾ ਗਿਆ ਉਸ ਚਬੂਤਰੇ ਦੇ ਸਾਹਮਣੇ, ਤੇ ਫਰੁਖਸ਼ੀਅਰ ਨੇ ਫਿਰ ਵੇਖਿਆ ਕਿ ਇਹ ਇੱਦਾਂ ਦੇ ਨਾਲ ਡੋਲਣਾ ਨਹੀਂ, ਹੋ ਸਕਦਾ ਇਹਦਾ ਬੱਚਾ ਸਾਹਮਣੇ ਲਿਆਈਏ ਤੇ ਆਪਣੇ ਬੱਚੇ ਵੱਲ ਵੇਖ ਕੇ ਡੋਲ ਜਾਵੇ। 4 ਸਾਲ ਦਾ ਸਪੁੱਤਰ ਬਾਬਾ ਅਜੈ ਸਿੰਘ, ਉਹਨਾਂ ਨੂੰ ਲਿਆਂਦਾ ਗਿਆ। ਤੇ ਸਭ ਤੋਂ ਪਹਿਲਾਂ ਕਹਿੰਦੇ ਨੇ ਕਿ ਜਿਹੜਾ ਜਲਾਦ ਸੀ ਨਾ, ਬਾਬਾ ਜੀ ਨੇ ਚੋਲਾ ਪਾਇਆ ਸੀ ਨੀਲੇ ਕੁ ਰੰਗ ਦਾ, ਬਾਬਾ ਅਜੈ ਸਿੰਘ ਜੀ ਨੇ। ਕਹਿੰਦੇ ਨੇ ਕਿ ਇੱਕ ਡਰਾਉਣ ਮਾਰਿਆ ਜਲਾਦ ਨੇ, ਇੱਥੋਂ ਲੈ ਕੇ ਜਿਹੜਾ ਖੰਜਰ ਤੱਕ ਕਿ ਬੰਦਾ ਸਿੰਘ ਬਹਾਦਰ ਸਾਹਮਣੇ ਆਪਣੇ ਸਪੁੱਤਰ ਨੂੰ ਵੇਖ ਕੇ ਮੋਹ ਹੁੰਦਾ ਹੈ, ਵੇਖ ਕੇ ਤੇ ਡਰ ਜਾਵੇਗਾ। ਕਹਿ ਲਈਏ, ਪੂਰਨ ਸੰਤ ਵੀ ਕਹਿ ਲਈਏ, ਸਿੱਖੀ ਸਿਦਕ ਨਿਭਾਉਣ ਵਾਲਾ, ਹੁਕਮ ਮੰਨਿਆ, ਕਿਉਂਕਿ ਸਾਡੇ ਇੱਥੇ ਪਹੁੰਚੇ ਨੇ, ਉਹਨਾਂ ਵਿੱਚ ਕਿਸੇ ਦੀ ਉਮਰ 40 ਸਾਲ, ਕਿਸੇ ਦੀ 50 ਸਾਲ। ਵੈਸੇ ਤਾਂ ਸਾਰੇ ਪੂਜਣਯੋਗ ਨੇ, ਸਾਰਿਆਂ ਨੂੰ ਸਿਰ ਝੁਕਦਾ ਨਮਸਕਾਰ ਹੈ, ਪਰ ਉਹ ਕਿੰਨਾ ਕਿੱਥੇ ਜਾ ਕੇ ਲੁਕ ਛਿਪ ਕੇ ਰਹੇ 8 ਮਹੀਨੇ, ਉਹਨਾਂ ਨੇ ਪਤਾ ਨਹੀਂ ਕਿੰਨੀ ਕੁ ਇੱਥੇ ਬੰਦਗੀ ਕੀਤੀ ਹੋਵੇਗੀ। ਕੋਈ ਆਮ ਥਾਂ ਨਹੀਂ, ਕੋਈ ਆਮ ਸਰੋਵਰ ਨਹੀਂ, ਕੋਈ ਆਮ ਮਿੱਟੀ ਨਹੀਂ ਜਿੱਥੇ ਉਹਨਾਂ ਦਾ ਖੂਨ ਡੁੱਲ੍ਹਿਆ। ਇਹ ਉਹ ਥਾਂ ਦਾ ਚੋਲਾ ਪਾੜ ਕੇ ਤੇ ਡਰਾਇਆ ਗਿਆ। ਤੇ ਫਰੁਖਸ਼ੀਅਰ ਨੇ ਫਿਰ ਕਹਿਣ ਲੱਗਾ ਕਿ ਦੇਖ ਲੈ, ਤੇਰੇ ਪੁੱਤਰ ਨੂੰ ਅਸੀਂ ਇਸ ਤਰ੍ਹਾਂ ਕਤਲ ਕਰ ਦੇਣਾ। ਤੇ ਜਾਂ ਪਹਿਲਾਂ ਉਹਨਾਂ ਨੂੰ ਕਿਹਾ ਕਿ ਤੂੰ ਆਪਣੇ ਪੁੱਤਰ, ਖਾਲਸੇ ਦਾ ਸਪੁੱਤਰ ਖਾਲਸਾ ਸਿੰਘ ਨਾ ਤੇ ਕਿਸੇ ਧੀ ਤੇ, ਇਸਤਰੀ ਤੇ ਵਾਰ ਕਰਦਾ, ਨਾ ਕਿਸੇ ਬਜ਼ੁਰਗ ਤੇ ਵਾਰ ਕਰਦਾ, ਨਾ ਕਿਸੇ ਬੱਚੇ ਤੇ ਵਾਰ ਕਰਦਾ। ਇਹ ਤੇ ਮੇਰਾ ਬੱਚਾ, ਤੂੰ ਕਿਸੇ ਦਾ ਵੀ ਲੈ ਕੇ ਆਵੇ ਨਾ, ਮੈਂ ਉਹਦੇ ਤੇ ਵੀ ਵਾਰ ਨਹੀਂ ਕਰਾਂਗਾ। ਤੇ ਫਰੁਖਸ਼ੀਅਰ ਨੇ ਹੁਕਮ ਕਰ ਦਿੱਤਾ ਕਿ ਇਹਦੇ ਸਪੁੱਤਰ ਨੂੰ ਕਤਲ ਕਰ ਦਿੱਤਾ ਜਾਵੇ। ਇਸ ਨਾਭੀ ਤੋਂ ਲੈ ਕਰਕੇ ਖੰਜਰ ਦੇ ਨਾਲ ਚੀੜਦਿਆਂ ਹੋਇਆਂ ਤਾਂ ਛਾਤੀ ਤੱਕ ਖੰਜਰ ਲੈ ਕੇ ਜਲਾਦ ਗਿਆ। ਆਂਦਰਾਂ ਬਾਹਰ ਆ ਗਈਆਂ।
ਤੇ ਦਿਲ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਤੁੰਨਿਆ ਗਿਆ, ਤੁੰਨਣ ਦੀ ਕੋਸ਼ਿਸ਼ ਕੀਤੀ ਗਈ, ਜਲੀਲ ਕਰਨ ਮਾਰਿਆਂ। ਤੇ ਅਖੀਰ ਕਹਿੰਦੇ ਨੇ ਕਿ ਬਾਬਾ ਅਜੈ ਸਿੰਘ, ਉਹ 4 ਸਾਲ ਦਾ ਸਪੁੱਤਰ, ਸੁਣਾਉਂਦਿਆਂ ਤੇ ਸੁਣਾਉਂਦਿਆਂ ਆਪਣੇ ਲੂੰ ਕੰਡੇ ਖੜ੍ਹੇ ਹੋ ਗਿਆ ਜੀ। ਸੱਚ ਜਾਣਿਓ। ਕਹਿੰਦੇ ਨੇ ਕਿ ਉਹਨਾਂ ਦੇ ਸਰੀਰ ਦੇ ਟੋਟੇ ਕਰਕੇ ਉਹਦੀਆਂ ਹੀ ਆਂਦਰਾਂ ਦੇ ਵਿੱਚ ਹਾਰ ਪਰੋ ਕੇ ਤੇ ਗਲ ਵਿੱਚ ਪਾਇਆ ਗਿਆ। ਤੇ ਫਰੁਖਸ਼ੀਅਰ ਫਿਰ ਕਹਿਣ ਲੱਗਾ ਕਿ ਬੰਦਾ ਸਿੰਘ ਬਹਾਦਰ ਨੂੰ ਤੂੰ ਕਿਹੋ ਜਿਹੀ ਮੌਤ ਚਾਹੁੰਦਾ ਐਂ? ਇੱਕ ਬਚਨ ਬਾਣੀ ਦਾ, ਗੁਰੂ ਸਾਹਿਬ ਕਹਿੰਦੇ ਨੇ, ਇੱਕ ਸਾਧ ਬਚਨ ਅਟਲ ਦਾ, ਇੱਕ ਸਾਧ ਦਾ ਬਚਨ ਅਟਲ ਹੁੰਦਾ ਜੀ। ਤੇ ਬੰਦਾ ਸਿੰਘ ਬਹਾਦਰ ਜੀ ਕਹਿਣ ਲੱਗੇ ਫਰੁਖਸ਼ੀਅਰ ਨੂੰ ਕਿ ਜਿਹੋ ਜਿਹੀ ਮੌਤ ਤੂੰ ਚਾਹੁੰਦਾ ਹੈ ਨਾ, ਉਹੋ ਜਿਹੀ ਸਾਨੂੰ ਦੇ ਦੇ। ਉਹ ਹਿੰਦੁਸਤਾਨ ਦਾ ਬਾਦਸ਼ਾਹ ਹੰਕਾਰ ਦਾ ਭਰਿਆ ਕਿ ਇੱਕ ਆਮ ਬੰਦਾ ਮੈਨੂੰ ਇਦਾਂ ਦੀ ਗੱਲਾਂ ਕਰੇ। ਉਹਨੇ ਹੁਕਮ ਕੀਤਾ, ਬੰਦਾ ਸਿੰਘ ਬਹਾਦਰ ਦੀਆਂ ਦਿੱਤੀਆਂ ਜਾਣ, ਅੱਖਾਂ ਕੱਢ ਦਿੱਤੇ ਗਏ। ਪਹਿਲਾਂ ਗਰਮ ਜਮੂਰਾਂ ਨਾਲ ਮਾਸ ਨੋਚਿਆ ਗਿਆ, ਫਿਰ ਛੋਟੇ ਛੋਟੇ ਟੋਟੇ ਕਰਕੇ ਤੇ ਸ਼ਹੀਦ ਕੀਤਾ ਗਿਆ ਬੰਦਾ ਸਿੰਘ ਬਹਾਦਰ ਨੂੰ। ਸਿੱਖੀ ਤੋਂ ਜਿਹੜੇ ਅਡੋਲ ਰਹੇ, ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮਾਂ ਕਾ ਮਹਿਲ ਪਾਈਸੀ। ਇਹ ਉਹ ਨੇ ਜਿਨ੍ਹਾਂ ਨੇ ਖਸਮ ਦਾ, ਪਰਮਾਤਮਾ ਦਾ ਨਿਵਾਸ ਪ੍ਰਾਪਤ ਕੀਤਾ। ਤੇ ਹੋਇਆ ਵੀ ਇਦਾਂ, 3 ਕੁ ਮਹੀਨਿਆਂ ਬਾਅਦ ਫਰੁਖਸ਼ੀਅਰ ਨੂੰ ਉਦਾਂ ਹੀ ਮੌਤ ਮਿਲੀ। ਉਹ ਦੋ ਉਹਨਾਂ ਦੇ ਆਪਣੇ ਬੰਦਿਆਂ ਦੇ ਹੱਥੋਂ ਉਦਾਂ ਹੀ ਮਰਿਆ, ਜਿਵੇਂ ਬੰਦਾ ਸਿੰਘ ਬਹਾਦਰ ਨੂੰ ਉਹਨੇ ਸ਼ਹੀਦ ਕਰਵਾਇਆ। ਸਾਧ ਬਚਨ ਅਟਲਾ ਦਾ ਅਟਲ ਹੈ ਜੀ, ਗੁਰੂ ਸਿੱਖ ਦਾ ਬਚਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸੰਖੇਪ ਵਿੱਚ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ। ਇਹ ਪਾਵਨ ਸਥਾਨ ਧਰਤੀ ਹੈ ਉਹ, ਜਿਸ ਜਗ੍ਹਾ ਤੋਂ ਗ੍ਰਿਫਤਾਰੀ ਹੋਈ, 8 ਮਹੀਨੇ ਘੇਰਾਬੰਦੀ ਰਹੀ। ਉਹ ਸਿੰਘ ਸੂਰਮੇ ਜਿਨ੍ਹਾਂ ਨੇ, ਬੰਦਾ ਸਿੰਘ ਬਹਾਦਰ, ਵੇਖੋ ਜੀ, ਬੰਦਾ ਸਿੰਘ ਬਹਾਦਰ ਜੀ, ਇਹ ਜਦੋਂ ਮਨ ਵਿੱਚ ਇਹ ਗੱਲ ਖਿਆਲ ਆਉਂਦਾ ਨਾ ਕਿ ਜਦੋਂ ਅਸੀਂ ਇਤਿਹਾਸ ਸੁਣਦੇ ਹਾਂ ਛੋਟੇ ਸਾਹਿਬਜ਼ਾਦਿਆਂ ਦਾ ਜਾਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਾਂ ਪੀਰ ਬੁੱਧੂ ਸ਼ਾਹ ਦਾ, ਤੇ ਮਨ ਵਿੱਚ ਖੂਨ ਉਬਾਲੇ ਖਾਂਦਾ ਤੇ ਗੁੱਸਾ ਨਾਲ ਮਨ ਭਰ ਜਾਂਦਾ ਕਿ ਅਸੀਂ ਜੇ ਉਸ ਸਮੇਂ ਹੁੰਦੇ ਪਤਾ ਨਹੀਂ ਕੀ ਕਰ ਦਿੰਦੇ। ਪਰ ਜਦੋਂ ਨਾਲ ਹੀ ਅਸੀਂ ਪੜ੍ਹਦੇ ਹਾਂ ਨਾ ਕਿ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ, ਤੇ ਫਿਰ ਜੈਕਾਰੇ ਬੋਲਣ ਨੂੰ ਜੀ ਕਰਦਾ, ਫਿਰ ਮਨ ਵਿੱਚ ਖੁਸ਼ੀ ਪੈਦਾ ਹੁੰਦੀ। ਹਾਂਜੀ, ਤੇ ਬੰਦਾ ਸਿੰਘ ਬਹਾਦਰ ਦੀ ਉਹਨਾਂ ਨੇ ਜਦੋਂ ਇਹ ਜਗੀਰਦਾਰੀ ਉਹਨਾਂ ਖਤਮ ਕੀਤੀ। ਇਹ ਹੁਣ ਸੱਚੀ ਗੱਲ ਜੇ, ਜੇ ਮੰਨ ਲਓ ਬੰਦਾ ਸਿੰਘ ਬਹਾਦਰ ਇਹ ਦੁਨੀ ਚੰਦ ਨੂੰ ਨਾ ਮਾਰਦੇ, ਉਹਨੇ ਆਪ ਤੇ ਨਹੀਂ ਸੀ ਹੋਣਾ, ਪਰ ਉਹਦੀ ਪੀੜ੍ਹੀ ਤੇ ਹੋਣੀ ਸੀ ਨਾ, ਤੇ ਹਾਲਾਤ ਉਹੀ ਹੋਣੇ ਸੀਗੇ। ਉਹਦਾ ਚਾਹੇ ਪੋਤਰਾ ਹੁੰਦਾ, ਪੜਪੋਤਰਾ ਹੁੰਦਾ, ਕੋਈ ਵੀ ਹੁੰਦਾ, ਮਾਲਕ ਇਸ ਇਲਾਕੇ ਦਾ ਕੌਣ ਹੋਣਾ ਸੀ? ਦੁਨੀ ਚੰਦ ਦਾ ਪਰਿਵਾਰ। ਤੇ ਹੋਣਾ ਕੀ ਸੀ? ਅਸੀਂ ਸਾਰੇ ਗੁਲਾਮ ਹੋਣੇ ਸਨ, ਜਗੀਰਦਾਰੀ ਉਹਦੀ ਹੋਣੀ ਸੀ, ਮਾਲਕੀ ਉਹਦੀ ਹੋਣੀ ਸੀ। ਉਦੋਂ ਵੀ ਏਦਾਂ ਸੀਗਾ, ਜੇ ਕੋਈ 10 ਕੁਇੰਟਲ ਵੱਟ ਕੇ ਲਿਆਇਆ ਤੇ ਸਾਰੀ ਦੀ ਸਾਰੀ ਲੁੱਟ ਕੇ ਦੁਨੀ ਚੰਦ ਲੈ ਆਇਆ। ਤੇ ਜੇ ਕਿਸੇ ਨੇ ਵਿਰੋਧ ਕੀਤਾ, ਉਹਦੀ ਮਾਰ ਕੁਟਾਈ ਕਰਨੀ। ਤੇ ਇਸ ਜਗ੍ਹਾ, ਇਸ ਚੀਜ਼ ਤੋਂ, ਇਸ ਬੰਦਿਸ਼ ਤੋਂ, ਇਸ ਦਲਦਲ ਤੋਂ ਮੁਕਤ ਕਿਹਨੇ ਕਰਾਇਆ? ਬੰਦਾ ਸਿੰਘ ਬਹਾਦਰ ਨੇ। ਤੇ ਜੇ ਸਿਰ ਤੇ ਦਸਤਾਰਾਂ ਬੰਨ੍ਹ ਰਹੇ ਆ ਤੇ ਬੰਦਾ ਸਿੰਘ ਬਹਾਦਰ ਦੀ ਬਦੌਲਤ।
ਮਾਲਵੇ ਧਰਤੀ ਤੇ ਜਦੋਂ ਦਸ਼ਮੇਸ਼ ਪਿਤਾ ਜਾ ਰਹੇ ਨੇ ਨਾ, ਛੋਟੀ ਜਿਹੀ ਇੱਕ ਸਾਖੀ ਹੈ ਜੀ। ਦਸਵੇਂ ਪਾਤਸ਼ਾਹ ਜਦੋਂ ਮਾਲਵੇ ਧਰਤੀ ਤੇ ਪਹੁੰਚੇ ਨੇ, ਘੋੜੇ ਤੇ ਸਵਾਰ ਨੇ, ਤੇ ਕਹਿੰਦੇ ਨੇ ਕਿ ਇੱਕ ਸਿੰਘ ਦੀ ਜੰਜ ਬਰਾਤ ਚੜ੍ਹ ਰਹੀ ਆ। ਉਹਨੇ ਸਿਰ ਤੇ ਦਸਤਾਰ ਸੋਹਣੀ ਸੁੰਦਰ ਸਜਾਈ ਨਾ, ਤੇ ਗੁਰੂ ਪਾਤਸ਼ਾਹ ਵੇਖ ਕੇ ਤੇ ਰੁਕ ਗਏ ਨੇ, ਘੋੜੇ ਤੇ ਸਵਾਰ ਨੇ। ਤੇ ਸਿੰਘਾਂ ਦੇ ਮਨ ਵਿੱਚ ਖਿਆਲ ਆ ਗਿਆ ਕਿ ਸ਼ਾਇਦ ਗੁਰੂ ਪਾਤਸ਼ਾਹ ਦਸਵੇਂ ਪਿਤਾ ਇਸ ਸਿੰਘ ਨੂੰ, ਇਸ ਲਾੜੇ ਨੂੰ ਵੇਖ ਕੇ ਤੇ ਆਪਣੇ ਪੁੱਤਰਾਂ ਨੂੰ ਯਾਦ ਕਰ ਰਹੇ ਨੇ ਕਿ ਕਿਤੇ ਮੇਰੇ ਪੁੱਤਰਾਂ ਦੀ ਬਰਾਤ ਇਦਾਂ ਚੜ੍ਹਨੀ ਸੀ। ਪਰ ਉਹ ਗੁਰੂ ਹੈ ਜੀ, ਤੇ ਸੱਚ ਇਹ ਕਿ ਸਿੱਖਾਂ ਦੇ ਮਨ ਵਿੱਚ ਆ ਗਿਆ, ਅਸੀਂ ਪੁੱਛ ਲਈਏ। ਪੁੱਛਣਾ ਕੀਤਾ ਤੇ ਪਾਤਸ਼ਾਹ ਕਹਿੰਦੇ, "ਤੁਸੀਂ ਇਹ ਤਾਂ ਨਹੀਂ ਸੋਚ ਰਹੇ?" ਤੇ ਗੁਰੂ ਪਾਤਸ਼ਾਹ ਕਹਿਣ ਲੱਗੇ, "ਨਹੀਂ ਸਿੰਘੋ, ਮੇਰੇ ਮਨ ਵਿੱਚ ਖਿਆਲ ਇਹ ਆ ਰਿਹਾ ਕਿ ਜਿਵੇਂ ਇਹਨੇ ਦਸਤਾਰ ਬੰਨ੍ਹੀ ਹੈ ਨਾ, ਇਹ ਮੇਰੇ ਪੁੱਤਰਾਂ ਦੀ ਬਦੌਲਤ, ਮੇਰੇ ਸਿੰਘਾਂ ਦੀ ਬਦੌਲਤ ਇਹ ਸਾਰੀ ਉਮਰ ਇਦਾਂ ਹੀ ਰਹਿਣਾ, ਸਾਰੇ ਸੰਸਾਰ 'ਚ ਇਦਾਂ ਹੀ ਰਹਿਣਾ। ਜੇ ਉਹ ਸ਼ਹਾਦਤਾਂ ਨਾ ਦਿੰਦੇ, ਜੇ ਅਗਾਂਹ ਸ਼ਹਾਦਤਾਂ ਨਾ ਹੋਣ, ਤੇ ਕਿਸੇ ਨੇ ਦਸਤਾਰ ਨਹੀਂ ਸੀ ਬੰਨ੍ਹਣੀ ਕਿਸੇ ਨੇ, ਕਿਉਂਕਿ ਔਰੰਗਜ਼ੇਬ ਦਾ, ਫਰੁਖਸ਼ੀਅਰ ਦਾ, ਬਹਾਦਰ ਸ਼ਾਹ ਦਾ, ਤੇ ਬਹਾਦਰ ਸ਼ਾਹ ਮਰਿਆ ਵੀ ਇਦਾਂ ਜੀ, ਅਖੀਰ ਤੇ ਪਾਗਲ ਹੋ ਗਿਆ। ਬਹਾਦਰ ਸ਼ਾਹ ਨੇ ਹੁਕਮ ਕਰ ਦਿੱਤਾ ਕਿ ਬਹਾਦਰ ਸ਼ਾਹ ਉਹੀ ਜਿਸ ਬਹਾਦਰ ਸ਼ਾਹ ਦੀ ਗੁਰੂ ਪਾਤਸ਼ਾਹ ਨੇ ਮਦਦ ਕੀਤੀ ਤਖਤ ਤੇ ਬੈਠਣ ਵਾਸਤੇ। ਬਹਾਦਰ ਸ਼ਾਹ ਨੇ ਹੁਕਮ ਕੀਤਾ ਕਿ ਮੇਰੀ ਫੌਜ ਦੇ ਵਿੱਚ ਜਿਹੜਾ ਵੀ ਭਰਤੀ ਹੋਵੇ, ਉਹ ਆਪਣੀ ਦਾੜ੍ਹੀ ਕੱਟ ਕੇ ਆਵੇ। ਤੇ ਉਹਨੇ ਹੁਕਮ ਕੀਤਾ ਸੀਗਾ ਕਿ ਜੇ ਕਿਸੇ ਨੇ ਸਿਰ ਤੇ ਕੋਈ ਦਸਤਾਰ ਬੰਨ੍ਹੀ, ਜਿਹੜਾ ਵੀ ਲੱਭਦਾ ਦਸਤਾਰ ਵਾਲਾ ਜਾਂ ਦਾੜ੍ਹੀ ਵਾਲਾ, ਉਹਦਾ ਕਤਲ ਕਰ ਦਿਓ। ਇਹ ਬਹਾਦਰ ਸ਼ਾਹ ਦਾ ਹੁਕਮ ਸੀ। ਤੇ ਇਹ ਇਸ ਹਰਾਸਮੈਂਟ, ਕਿਉਂਕਿ ਉਹਨੇ ਬੰਦਾ ਸਿੰਘ ਬਹਾਦਰ ਦੀ ਚੜ੍ਹਾਈ ਵੱਲ ਵੇਖ ਕੇ ਪਾਗਲ ਹੋ ਗਿਆ ਤੇ ਆਪਣਾ ਉਹਨੇ ਖਤਮ ਹੋ ਗਿਆ। ਬਾਅਦ 'ਚ ਫਰੁਖਸ਼ੀਅਰ ਬਾਅਦ 'ਚ ਆਇਆ, ਜਹਾਂਦਰ ਸਾਹਿਬ ਆਇਆ, ਫਿਰ ਫਰੁਖਸ਼ੀਅਰ ਆਇਆ। ਸੋ ਕਹਿਣ ਤੋਂ ਭਾਵ ਇਹ ਹੈ ਜੀ, ਇਹ ਸਾਰੀ ਦੇਣ ਸਾਡੀ ਦਸਤਾਰ ਦੀ, ਜਗੀਰਾਂ ਦੀ, ਸਾਡੇ ਮਾਲਕੀ ਦੀ, ਇਸ ਸਿੱਖ ਕੌਮ ਦੇ ਵਿੱਚ ਅਸੀਂ ਜੇ ਰਹਿ ਰਹੇ ਹਾਂ, ਪਰਪੱਕ ਵਾਂ, ਇਹ ਸਭ ਕੁਝ ਦੇਣ ਵਾ ਗੁਰੂ ਕਲਗੀਧਰ ਮਹਾਰਾਜ ਦੀ ਤੇ ਉਹਨਾਂ ਦੇ ਥਾਪੜਾ ਘੱਲ ਕੇ ਦੇਣ ਵਾਲੇ ਬੰਦਾ ਸਿੰਘ ਬਹਾਦਰ ਜੀ। ਇਸ ਜਗ੍ਹਾ ਤੇ ਤੁਸੀਂ ਆਏ ਹੋ ਜੀ, ਜੀ ਆਇਆਂ ਨੂੰ, ਧੰਨਵਾਦ। ਇਹ 16 ਅਕਤੂਬਰ ਨੂੰ ਬਾਬਾ ਜੀ ਦਾ ਜਨਮ ਦਿਹਾੜਾ ਹਰ ਸਾਲ ਮਨਾਇਆ ਜਾਂਦਾ ਸੰਗਤ ਦੇ ਸਹਿਯੋਗ ਨਾਲ। ਪ੍ਰਬੰਧ ਸ਼੍ਰੋਮਣੀ ਕਮੇਟੀ ਦਾ ਹੈ, ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦਾ, ਤੇ ਨਾਲ ਸੰਗਤ ਦਾ ਬਹੁਤ ਸਹਿਯੋਗ ਆ। ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇੱਕ 9 ਅਪ੍ਰੈਲ ਨੂੰ ਮਨਾਉਂਦੇ ਆ ਸ਼ਹੀਦਾਂ ਦੀ ਯਾਦ ਵਿੱਚ ਗੁਰਮਤਿ ਸਮਾਗਮ ਹੁੰਦਾ, ਇੱਕ 16 ਅਕਤੂਬਰ ਨੂੰ ਜਨਮ ਦਿਹਾੜਾ, ਇਹ ਅਸੀਂ ਮਨਾਉਂਦੇ ਆ ਇਹ ਉਹਨਾਂ ਦੀ ਯਾਦ ਦੇ ਵਿੱਚ। ਸੋ ਤੁਹਾਡਾ ਜੀ ਆਇਆਂ ਬਹੁਤ ਬਹੁਤ। ਗੁਰੂ ਪਾਤਸ਼ਾਹ ਸ਼ੇਰ ਸਿੰਘ ਤੁਹਾਡੀ ਯਾਤਰਾ ਸਫਲੀ ਬਣਾਉਣ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ
ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।